ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅਤਖੰਨਾ ਦੇ ਪਿੰਡ ਚੱਕੀ ਵਿਖੇ ਪੁਲਿਸ ਪ੍ਰਸ਼ਾਸਨ ਵੱਲੋਂ ਪੀਲਾ ਪੰਚਾਇਤ ਲਾਇਆ ਗਿਆ ਦੱਸ ਦਈਏ ਕਿ ਪਿੰਡ ਦੀ ਪੰਚਾਇਤ ਜ਼ਮੀਨ ਤੇ ਸੁਪ੍ਰਿਤ ਉਰਫ ਲਾਡੀ ਨੇ ਨਜਾਇਜ਼ ਉਸਾਰੀ ਕੀਤੀ ਹੋਈ ਸੀ ਇਸ ਲਈ ਇਸ ਜ਼ਮੀਨ ਤੇ ਪੀਲਾ ਪੰਚਾਇਤ ਲਾਇਆ ਗਿਆ ਪੱਤਰਕਾਰਾਂ ਨਾਲ ਗੱਲ ਕਰਦ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਦੇ ਉੱਪਰ ਪਹਿਲਾਂ ਵੀ ਦੋ ਐਫਆਈਆਰ ਦਰਜ ਹੈ ਹੋਰ ਕੀ ਕਿਹਾ ਤੁਸੀਂ ਪਿੰਡ ਚੱਕੀ ਦੇ ਵਿੱਚ ਇੱਕ ਸੁਖਪ੍ਰੀ ਸੁਖਪ੍ਰੀਤ ਉਰਫ लाडी ਨਾਮ ਦਾ ਇੱਕ ਪਰਸਨ ਹੈਗਾ ਜਿਹਦੇ ਉੱਪਰ ਐਫ ਆਈ ਆਰਸ ਐਨ ਡੀ ਪੀ ਐਸ ਐਕਟ ਦੇ ਅੰਦਰ ਤੇ ਨੇ ਫਿਰ ਇੱਥੇ ਪੰਚਾਇਤੀ ਜ਼ਮੀਨ ਦੇ ਉੱਪਰ ਕਬਜ਼ਾ ਕਰਕੇ ਅੱਗੇ ਕੁਝ ਕੰਸਟਰਕਸ਼ਨਸ ਵਗੈਰਾ ਕੀਤੀ ਗਈਆਂ ਸੀਗੀਆਂ ਤੇ ਪੰਚਾਇਤੀ ਵਿਭਾਗ ਵੱਲੋਂ ਫਿਰ ਐਕਸ਼ਨ ਲਿੱਤਾ ਗਿਆ ਹੈ ਅੱਜ ਤੇ ਪੁਲਿਸ ਵੱਲੋਂ ਫਿਰ ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਲਈ ਅੱਜ ਇੱਥੇ ਪੁਲਿਸ ਆਈ ਹੋਈ ਨਾਲ ਇਹਦੇ ਉੱਪਰ ਦੋ ਐਫ ਆਈ ਆਰਸ ਤੇ ਹੋਰ ਵੀ ਆਈ ਥਿੰਕ ਅਗਰ ਕੰਮ ਕਰਦਾ ਹੈਗਾ ਤਾਂ ਉਹਦੇ ਉੱਪਰ ਵੀ ਪੁਲਿਸ ਨੇ ਆਪਣਾ ਸਰਵੇਲੈਂਸ ਲਾਇਆ ਹੋਇਆਗਾ ਤੇ ਪਹਿਲਾਂ ਇਹਦੇ ਕੋਲੋਂ ਰਿਕਵਰੀਜ਼ ਵੀ ਹੋਈਆਂ ਹੈਰੋਇਨ ਦੇ ਹੀ ਮੇਲੀ ਉਹ ਪਰਚੇ ਹੈ ਤੇ ਅੱਗੇ ਵੀ ਅੰਡਰ ਸਰਵੇਲੈਂਸ ਹੀ ਅਸੀਂ ਰੱਖ ਰਹੇ ਇਹਨੂੰ so that ਸਾਨੂੰ ਅਗਰ ਆਕੇ ਕੰਮ ਕਰਦਾ ਹੈਗਾ ਤਾਂ ਅਸੀਂ ਫਿਰ ਦੁਬਾਰਾ ਤੇ ਇਸ ਤੋਂ ਐਕਸ਼ਨ ਲੈਂਗੇ ਅੱਜ ਇੱਕ ਹੀ ਹੈਗਾ ਸੁਪ੍ਰੀਤ ਸਿੰਘ ਉਰਫ ਲਾਡੀ ਦਾ ਜਿਹੜਾ ਇੱਕ ਕੋਈ ਇੱਕ ਕੋਈ ਹੈਗਾ ਇੱਕ ਕੋਈ ਹੈਗਾ ਤੇ ਇਹਨੇ ਅੱਗੇ ਜੋ ਆਪਣੇ ਘਰ ਤੋਂ ਬਾਹਰ ਪੰਚਾਇਤੀ ਥਾਦੇਵਪੁਰ ਜੋ ਇਲੀਗਲ ਕੰਸਟਰਕਸ਼ਨ ਕੀਤੀ ਸੀਗੇ ਉਹਦੇ ਉੱਪਰ ਐਕਸ਼ਨ ਕੀਤਾ ਗਿਆ ਪੰਚਾਇਤੀ ਵਿਭਾਗ ਵੱਲੋਂ ਮੈਡਮ ਕਿੰਨੇ ਸੂਚੀ ਦਿਆ ਰਹਾ ਮੈਡਮ ਕਿਸੇ ਕਿੰਨੇ ਕੋਰ ਮਾਸਟਰ ਲਾ ਕੇ ਤਸਕਰ ਨੇ ਨਹੀਂ ਸੂਚੀ ਨਹੀਂ ਹੁੰਦੀ ਜੀ ਜਿਵੇਂ ਪਹਿਲਾਂ ਵੀ ਪ੍ਰੈਸ ਨੂੰ ਦੱਸਿਆ ਹੈਗਾ ਕਿ ਇੱਕ ਪ੍ਰੋਸੈਸ ਹੁੰਦਾ ਹੈ ਕਿ ਜੋ ਨਸ਼ੇ ਦੇ ਤਸਕਰ ਹੁੰਦੇ ਇਹਨਾਂ ਦੇ ਉੱਪਰ 68 ਐਫ ਐਨ ਡੀ ਪੀ ਐਸ ਐਕਟ ਦੇ ਅੰਦਰ ਕਾਰਵਾਈ ਹੋ ਸਕਦੀ ਹੈ ਉਹਨਾਂ ਦੀ ਪ੍ਰਾਪਰਟੀ ਅਟੈਚ ਹੋ ਸਕਦੀ ਹੈ ਜਦੋਂ ਅਸੀਂ ਆਹ ਕਾਰਵਾਈ ਕਰ ਰਹੇ ਹੁੰਦੇ ਉਸ ਵੇਲੇ ਕਈ ਵਾਰੀ ਹੁੰਦਾ ਹੈਗਾ ਕਿ ਇਹਨਾਂ ਦੇ ਇਲੀਗਲ ਸਟਰਕਚਰਸ ਦਾ ਪਤਾ ਲੱਗਦਾ ਤਾਂ ਫਿਰ ਅਸੀਂ ਕੰਸਰਨ ਡਿਪਾਰਟਮੈਂਟ ਨੂੰ ਨੋਟੀਫਾਈ ਕਰ ਦਿੰਦੇ ਤੇ ਉਹ ਕਨਸਰਨ ਡਿਪਾਰਟਮੈਂਟ ਰੈਵਨਿਊ ਡਿਪਾਰਟਮੈਂਟ ਹੁੰਦਾ ਕਈ ਵਾਰੀ ਗਲਾਡਾ ਕਈ ਵਾਰ ਪੰਚਾਇਤੀ ਵਿਭਾਗ ਫਿਰ ਉਹ ਕਨਸਰਨ ਡਿਪਾਰਟਮੈਂਟ ਦੇ ਉੱਪਰ ਐਕਸ਼ਨ ਲੈ ਸਕਦਾ ਜੋ ਲੀਗਲ ਐਕਸ਼ਨ ਵਣਦਾ ਹੈਗਾ ਪੁਲਿਸ ਇੱਥੇ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਆਈ ਹਾਂ ਹੁਣ ਤੱਕ ਖੰਨਾ ਵਿੱਚ ਹੁਣ ਤੱਕ ਕਿੰਨੇ ਤੇ ਦਸਰਾਂ ਦੀ ਪੀਲਾ ਬੰਦਾ ਚਲਾ ਜਾ ਚੁੱਕਾ ਜੀ ਹੁਣ ਤੱਕ ਆਈ ਥਿੰਕ 12 ਜਾਂ 13 ਹੋ ਚੁੱਕਾ ਹੈ ਅੱਗੇ ਵੀ ਅਗਰ ਕੋਈ ਇਲੀਗਲ ਕੰਸਟਰਕਸ਼ਨ ਦਾ ਨਿਕਲਦੀ ਹੈ ਤਾਂ ਕਨਸਰਨ ਡਿਪਾਰਟਮੈਂਟ ਨੂੰ ਅਸੀਂ ਨੋਟੀਫਾਈ ਕਰ ਤਾਕੀ ਉਹ ਟਾਈਮਲੀ ਐਂਡ ਪ੍ਰੋਪਰ ਲੀਗਲ ਐਕਸ਼ਨ ਲਿੱਤਾ ਜਾ ਸਕੇ ਮੈਂ ਸਮਰਾਲਾ ਹਲਕੇ ਦਾ ਜਿਵੇਂ ਹੋਰ ਗੱਲ ਕਰ ਨਸ਼ਾ ਦਸਕਰਾਂ ਦੀ ਕਈਆਂ ਦੀ ਜੋ ਪ੍ਰਾਪਰਟੀ ਦੀ ਜੋ ਜਾਣਕਾਰੀ ਲਈਤੀ ਗਿਆ ਕਾਉਂਸਲ ਵੱਲੋਂ ਤੇ ਹੋਰ ਕੋਈ ਸਾਹਮਣੇ ਆਇਆ ਕਿਸੇ ਹੋਰ ਬਾਰੇ ਆ ਕੁਝ ਪ੍ਰਾਪਰਟੀਆਂ ਅਟੈਚ ਵੀ ਹੋ ਗਈਆਂ ਸੀਗੀਆਂ ਨੇ ਤੇ ਤੁਹਾਡੇ ਨਾਲ ਲਿਸਟ ਅਸੀਂ ਸ਼ੇਅਰ ਕਰ ਦੰਗੇ 68 ਐਫ ਜੋ ਮੈਂ ਸੈਕਸ਼ਨ 10 ਹੈ ਉਹਦੇ ਅੰਡਰ ਤੇ ਜੋ ਇਲੀਗਲ ਨਿਕਲਦਾ ਹੈ ਉਹ ਅਸੀਂ ਇੱਕ ਪ੍ਰੋਸੈਸ ਹੁੰਦਾ ਹੈ ਗਰ ਡਿਊ ਪ੍ਰੋਸੈਸ ਹੁੰਦਾ ਹੈ ਉੱਥੇ ਫਿਰ ਕਨਸਰਨ ਡਿਪਾਰਟਮੈਂਟ ਐਕਸ਼ਨ ਲੈ ਲੈਂਦਾ ਹੈ ਜੋ ਆ ਪਰਸਨ ਹੁੰਦੇ ਜੋ ਕਿ ਹੋਸਟ ਹੈ ਇਹਨਾਂ ਨੂੰ ਨੋਟਿਸ ਪ੍ਰੋਪਰ ਦਿੱਤਾ ਜਾਂਦਾ ਹੈ ਔਰ ਐਕਸ਼ਨ ਪ੍ਰੋਪਰ ਲੀਗਲੀ ਐਕਸ਼ਨ ਲਿਤਾ ਜਾਂਦਾ ਹੈਗਾ ਤੇ ਨੋਟਿਸਸ ਤੋਂ ਬਾਅਦ ਹੀ ਅੱਜ ਵਾਲੀ ਕਾਰਵਾਈ ਵੀ ਪ੍ਰੋਪਰ ਨੋਟਿਸ ਦੇਣ ਤੋਂ ਬਾਅਦ ਕੀਤੀ ਗਈ